ਸ਼ਹੀ'ਦੀ ਦਿ'ਹਾੜਿ'ਆਂ ਦੇ ਹਫ਼ਤੇ ਪੰਜਾਬ ਸਰਕਾਰ ਦੇ ਆਦੇਸ਼ਾਂ ਦੀ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਨੇ ਉਡਾਈਆਂ ਧੱਜੀਆਂ। ਇੰਪਰੂਵਮੈਂਟ ਟਰਸਟ ਦੇ ਖੁਦ ਦੇ ਦਫ਼ਤਰ ਅੰਦਰ ਚੱਲ ਰਿਹਾ ਉੱਚੀ ਆਵਾਜ਼ ਵਿੱਚ ਡੀਜੇ ਲਗਾ ਕੀਤੀ ਜਾ ਰਹੀ ਸੀ ਪਾਰਟੀ। ਸ਼ਹੀ'ਦੀ ਦਿ'ਹਾੜਿ'ਆਂ ਮੌਕੇ ਡੀਜੇ, ਸ਼ਰਾਬ ਅਤੇ ਮੀਟ ਦੀਆਂ ਦੁਕਾਨਾਂ ਤੇ ਪਾਬੰਦੀ, ਪਰ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਵਿੱਚ ਨਹੀਂ ਮੰਨਦਾ ਕੋਈ ਪੰਜਾਬ ਸਰਕਾਰ ਦੇ ਆਦੇਸ਼। ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ਹੀ'ਦੀ ਦਿ'ਹਾੜਿ'ਆਂ ਦੇ ਚੱਲਦੇ ਜਿੱਥੇ ਡੀਜੇ, ਸ਼ਰਾਬ ਅਤੇ ਮੀਟ ਦੀਆਂ ਦੁਕਾਨਾਂ ਨੂੰ ਬੰਦ ਰੱਖਣ ਦੀ ਗੱਲ ਆਖੀ ਗਈ ਸੀ, ਪਰ ਅੱਜ ਅੰਮ੍ਰਿਤਸਰ ਦੇ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਵਿੱਚ ਮੁੱਖ ਮੰਤਰੀ ਪੰਜਾਬ ਦੇ ਆਦੇਸ਼ਾਂ ਦੀ ਹਵਾ ਨਿਕਲਦੀ ਦਿਖਾਈ ਦਿੱਤੀ, ਜਿੱਥੇ ਇੰਪਰੂਵਮੈਂਟ ਟਰਸਟ ਦਫ਼ਤਰ ਵਿੱਚ ਫੁੱਲ ਆਵਾਜ਼ ਵਿੱਚ ਡੀਜੇ ਲਗਾ ਕੇ ਪਾਰਟੀ ਚੱਲਦੀ ਨਜ਼ਰ ਆਈ। ਜਿਸ ਸੰਬੰਧੀ ਗੱਲਬਾਤ ਕਰਦਿਆਂ ਭੀਮ ਐਕਸ਼ਨ ਕਮੇਟੀ ਦੇ ਆਗੂ ਨਿਤੀਸ਼ ਭੀਮ ਨੇ ਇਸ ਘਟਨਾ ਦੀ ਤਿੱਖੇ ਸ਼ਬਦਾਂ ਵਿੱਚ ਨਿੰਦਿਆ ਕੀਤੀ ਤੇ ਕਿਹਾ ਕਿ ਮਹਾਨ ਸ਼ਹਾਦਤਾਂ ਦੇ ਦਿਨਾਂ ਵਿੱਚ ਜਿੱਥੇ ਸਾਰੇ ਫੰਕਸ਼ਨ ਡੀਜੇ ਅਤੇ ਹੋਰ ਸਮਾਗਮਾਂ ਦੀ ਗੱਲ ਆਖੀ ਜਾ ਰਹੀ ਹੈ, ਉੱਥੇ ਹੀ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਵਿੱਚ ਉੱਚੀ ਆਵਾਜ਼ ਵਿੱਚ ਲੱਗੇ ਡੀਜੇ ਤੇ ਫਿਲਮੀ ਗੀਤਾਂ ਉੱਪਰ ਡਾਂਸ ਪਾਰਟੀ ਕਰਨਾ ਮੰਦਭਾਗੀ ਗੱਲ ਹੈ। ਜਿਸ ਸੰਬੰਧੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਉਹ ਸਟੇਜਾਂ ਉੱਪਰ ਵੱਡੀਆਂ ਅਨਾਉਂਸਮੈਂਟ ਕਰਦੇ ਹਨ, ਪਰ ਉਹਨਾਂ ਦੀ ਲੀਡਰਸ਼ਿਪ ਹੀ ਖੁਦ ਇਸ ਦੀਆਂ ਧੱਜੀਆਂ ਉਡਾਉਂਦੀ ਦਿਖਾਈ ਦੇ ਰਹੀ ਹੈ, ਜੋ ਕਿ ਮੰਦਭਾਗੀ ਗੱਲ ਹੈ। ਹੋਰ ਕੀ ਕੁਝ ਕਿਹਾ, ਉਹ ਵੀ ਸੁਣੋ।
ਨਾਮ ਦੱਸ ਕੇ ਅੱਜ ਜੋ ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਗਿਆ ਸੀ ਸ਼ਹੀ'ਦੀ ਦਿਹਾੜੇ ਚੱਲ ਰਹੇ, ਨਾ ਕੋਈ ਫੰਕਸ਼ਨ ਹੋਏਗਾ, ਨਾ ਕੋਈ ਸਾਊਂਡ ਸਪੀਕਰ ਵਾਲਾ ਲੱਗੇਗਾ। ਅੱਜ ਰਣਜੀਤ ਐਵਨਿਊ ਇੱਕ ਮੇਲਾ ਲੱਗਾ, ਉੱਥੇ ਸਾਊਂਡ ਦੇ ਫੁੱਲ ਆਵਾਜ਼ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਨਿਤੀਸ਼ ਭੀਮਾ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਅ, ਪੂਰਾ ਪੰਜਾਬ ਜਿਹੜਾ ਵਾ ਇਸ ਦਰਦ ਨੂੰ ਮਹਿਸੂਸ ਕਰ ਰਿਹਾ। ਅ, ਇਹ ਜਿਹੜਾ ਹਫਤਾ ਵਾ ਸ਼ਹੀ'ਦੀ ਦਿਹਾੜਾ ਵੇ, ਉਹ ਉਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਫਰਮਾਨ ਕੱਢਿਆ ਸੀ ਕਿ ਕਿਸੇ ਵੀ ਤਰੀਕੇ ਦੀ ਕੋਈ ਐਂਟਰਟੇਨਮੈਂਟ, ਕੋਈ ਮਨੋਰੰਜਨ ਦੇ ਜਿਹੜੇ ਕਾਰਜਕ੍ਰਮ ਨਹੀਂ ਹੋਣਗੇ ਸਰਕਾਰੀ। ਪਰ ਤੁਸੀਂ ਦੇਖ ਸਕਦੇ ਹੋ ਕਿ ਇੰਪਰੂਵਮੈਂਟ ਟਰਸਟ ਵੱਲੋਂ, ਪੰਜਾਬ ਸਰਕਾਰ ਦਾ ਹੀ ਅਦਾਰਾ ਵਾ ਇੰਪਰੂਵਮੈਂਟ ਟਰਸਟ, ਉਹਦੇ ਵੱਲੋਂ ਤੇ ਡੀਜੇ ਦੇ ਵਿੱਚ ਫੰਕਸ਼ਨ ਕੀਤਾ ਜਾ ਰਿਹਾ, ਜਿੱਥੇ ਵੱਡੇ ਪੱਧਰ ਦੇ ਉੱਤੇ ਫੇਸਬੁੱਕ ਤੇ ਕ੍ਰਿਸਮਸ ਦਾ ਇਤਰਾਜ਼ ਕੀਤਾ ਜਾ ਰਿਹਾ, ਜਦ ਕਿ ਕ੍ਰਿਸਮਸ ਇੱਕ ਅ, ਪੂਰੀ ਦੁਨੀਆ ਦਾ ਇੱਕ ਧਰਮ ਦਾ ਜਿਹੜਾ ਵਾ ਮਸੀਹ ਭਾਈਚਾਰੇ ਦਾ ਫੰਕਸ਼ਨ ਹੈਗਾ। ਉਹ ਮਨਾਉਣ ਜਾਂ ਨਾ ਮਨਾਉਣ, ਇਹ ਉਹਨਾਂ ਤੇ ਹੈਗਾ, ਪਰ ਪੂਰਾ ਪੰਜਾਬ ਜਿਹੜਾ ਗਮ 'ਚ ਹੈਗਾ ਇਸ ਟਾਈਮ, ਠੰਡੇ ਬੁਰਜ ਦਾ ਤੇ ਉਸ ਸ਼ਹੀ'ਦੀ ਦਿ'ਹਾੜਿ'ਆਂ ਦਾ ਦਰਦ ਮਹਿਸੂਸ ਕਰ ਰਿਹਾ। ਉਹਦੇ ਵਿੱਚ ਇਹ ਤੇਜ਼ ਗਾਣੇ ਜਿਹੜੇ ਆ ਅ, ਦੋਹਰਾ ਮਾਪਦੰਡ ਦੱਸ ਰਹੇ ਆ ਭਗਵੰਤ ਮਾਨ ਸਰਕਾਰ ਤੇ, ਭਗਵੰਤ ਮਾਨ ਸਰਕਾਰ ਦਾ ਦੋਹਰਾ ਚਰਿੱਤਰ ਦੱਸ ਰਹੇ ਆ ਔਰ ਉਹ ਦੋਗਲੀ ਨੀਤੀਆਂ ਦੱਸ ਰਹੇ ਆ। ਹਵਾ ਹਵਾਈ ਗੱਲਾਂ ਸੋਸ਼ਲ ਮੀਡੀਆ ਤੇ ਕੁਝ ਹੋਰ ਨੇ, ਸੜਕ ਤੇ ਕੁਝ ਹੋਰ ਨੇ।
ਸ਼ਹੀ'ਦੀ ਦਿਹਾੜੇ ਦੌਰਾਨ ਕਈ ਥਾਂ ਤੇ ਸਪੀਚਾਂ ਹੋ ਰਹੀਆਂ ਮਾਨ ਸਾਹਿਬ ਦੀਆਂ, ਪਰ ਉਹ ਹਮੇਸ਼ਾ ਇੱਕੋ ਗੱਲ ਨੂੰ ਬਰੋੜ ਰਿਹਾ ਵੀ ਸ਼ਹੀ'ਦੀ ਦਿਹਾੜੇ 'ਚ ਆਪਾਂ ਕੋਈ ਵੀ ਫੰਕਸ਼ਨ ਨਹੀਂ ਕਰਾਂਗੇ। ਕੀ ਲੱਗਦਾ ਪਿਆ?
ਹਾਥ ਕੰਗ हाथ कंगन को आरसी क्या और पढ़े लिखे को फारसी क्या। ਪੱਤਰਕਾਰ ਸਾਹਿਬ ਆਪ ਹੀ ਵੇਖ ਰਹੇ ਜੀ, ਇੰਪਰੂਵਮੈਂਟ ਟਰਸਟ ਵੱਲੋਂ ਲੱਖਾਂ ਰੁਪਈਆ ਲੈ ਕੇ ਠੇਕਾ ਦਿੱਤਾ ਗਿਆ ਔਰ ਇਹ ਹਫਤਾ ਇਹਦੇ ਵਿੱਚ ਡੀਜੇ ਚੱਲ ਰਹੇ ਆ, ਮੁੰਡੇ ਨੱਚ ਰਹੇ ਆ। ਔਰ ਕੀ ਇਹ ਸ਼ਹੀ'ਦੀ ਦਿਹਾੜਾ ਪੰਜਾਬ ਸਰਕਾਰ ਦਾ? ਕੀ ਇਹ ਪੰਜਾਬ ਸਰਕਾਰ ਦਾ ਆਪਣੇ ਗੁਰੂਆਂ ਪ੍ਰਤੀ, ਆਪਣੇ ਰਹਿਬਰਾਂ ਪ੍ਰਤੀ ਮਾਨ ਸਨਮਾਨ ਹੈਗਾ? ਇਹ ਫੰਕਸ਼ਨ ਪ੍ਰਾਈਵੇਟ ਹੋ ਰਿਹਾ ਹੁੰਦਾ ਤੇ ਸ਼ਾਇਦ ਸਾਨੂੰ ਇਤਰਾਜ਼ ਨਾ ਹੁੰਦਾ। ਇਹ ਮਾਨ ਸਰਕਾਰ ਵੱਲੋਂ ਹੀ ਠੇਕਾ ਦੇ ਕੇ ਇਸ ਜਗ੍ਹਾ ਤੇ ਕੀ ਹਫਤਾ ਬੰਦ ਨਹੀਂ ਹੋ ਸਕਦਾ? ਜੇ ਸਰਕਾਰੀ ਫੰਕਸ਼ਨ ਬੰਦ ਹੋ ਰਹੇ ਆ, ਸਰਕਾਰ ਵੱਲੋਂ ਹੀ ਇਜਾਜ਼ਤ ਲੈ ਕੇ ਸਰਕਾਰੀ ਪੈਸੇ ਦੇ ਟੈਂਡਰ ਦੇ ਉੱਤੇ ਇਹ ਠੇਕਾ ਚ- ਅ, ਮੇਲਾ ਚੱਲ ਰਿਹਾ। ਇਸ ਮੇਲੇ ਦੇ ਉੱਤੇ ਵੱਡਾ ਇਤਰਾਜ਼ ਹੈਗਾ ਵਾ।
ਨਹੀਂ, ਤੁਹਾਨੂੰ ਲੱਗਦਾ ਨਹੀਂ ਸਰਕਾਰ ਵੱਲੋਂ, ਅਹ, ਉਹਨਾਂ ਦੀ ਸਰਕਾਰ ਹੈ, ਉਹਨਾਂ ਦੇ ਇੰਪਰੂਵਮੈਂਟ ਟਰਸਟ ਵੱਲੋਂ ਫਿਰ ਵੀ ਪਰਮਿਸ਼ਨ ਦਿੱਤੀ ਗਈ ਸਾਊਂਡ ਦੀ, ਕਿ ਉਹਨਾਂ ਨੂੰ ਆਪਣੇ ਪ- ਮੰਤਰੀ ਦਾ ਪਤਾ ਨਹੀਂ ਵੀ ਉਹਨਾਂ ਨੇ ਆਪ ਹੀ ਕਿਹਾ ਸੀ?
ਇਹ ਇਹ ਦੋਹਰਾ ਚਰਿੱਤਰ ਹੈ ਜੀ। ਲੋਕਲ ਬੋਡੀ ਮਿਨਿਸਟਰ ਤੇ ਵੱਡੇ ਸਵਾਲ ਹੈਗੇ ਆ, ਇੰਪਰੂਵਮੈਂਟ ਟਰਸਟ ਚੇਅਰਮੈਨ ਤੇ ਵੱਡੇ ਸਵਾਲ ਹੈ। ਪਿਛਲੇ ਕੱਲ ਪਰਸੋਂ ਵੀ ਆਪਣੇ ਨਿਹੰਗ ਸਿੰਘ ਟਾਵਰ ਤੇ ਚੜੇ, ਇੰਪਰੂਵਮੈਂਟ ਟਰਸਟ ਵੱਲੋਂ ਇੱਕ ਮੇਲਾ ਮਨਾਇਆ ਜਾ ਰਿਹਾ ਸੀ। ਅੱਜ ਤੁਸੀਂ ਇਹ ਹਾਲ ਵੇਖ ਸਕਦੇ ਜੀ। ਹੁਣ ਕਿਸੇ ਟਾਵਰ ਤੇ ਚੜਾਂਗੇ ਤੇ ਇਹ ਮੇਲਾ ਬੰਦ ਹੋਊਗਾ? ਕੀ ਪੰਜਾਬ ਸਰਕਾਰ ਨੂੰ ਇਹ ਦਰਦ ਮਹਿਸੂਸ ਨਹੀਂ ਹੁੰਦਾ? ਕੀ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਅਸ਼ੋਕ ਤਲਵਾਰ ਨੂੰ ਸਾਡੇ ਸ਼ਹੀਦਾਂ ਦੇ ਨਾਲ, ਰਹਿਬਰਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ? ਇਹ ਸਾਫ਼-ਸਾਫ਼ ਆਵਾਜ਼ਾਂ ਦੱਸ ਰਹੀਆਂ ਵਾ। ਰਾਤ ਦਸ ਗਿਆਰਾਂ ਵਜੇ ਤੱਕ ਇੱਥੇ ਮੇਲੇ ਲੱਗੇ ਜਾਣਗੇ, ਪਰ ਸਰਕਾਰ ਦੇ ਜਿਹੜੇ ਅਫੀਸ਼ੀਅਲ ਹੈਂਡਲ ਨੇ ਉੱਤੇ ਕਿਹਾ ਜਾ ਰਿਹਾ ਆਪਾਂ ਸ਼ਹੀਦੀ ਦਿਹਾੜਿਆਂ ਦਾ ਦਰਦ ਮਹਿਸੂਸ ਕਰਦੇ ਹਾਂ। ਕੀ ਇਹ ਦਰਦ ਹੈਗਾ?
ਵੀਰ ਜੀ, ਇਹ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਜਾਂ ਕਿਸੇ ਅਹ, ਸਰਕਾਰੀ ਅਦਾਰੇ ਨੂੰ ਮਿਲ ਕੇ ਤੁਸੀਂ ਇਹ ਕੰਪਲੇਂਟ ਕਰੋਗੇ, ਬੰਦ ਕਰੋਗੇ?
ਇਹ ਬੰਦ ਕਰਵਾਓ। ਇਹ ਬੰਦ ਕਰਵਾਉਣ ਦੀ ਆਪਾਂ ਤੁਹਾਡੇ ਮਾਧਿਅਮ ਤੋਂ ਇਹ ਅਪੀਲ ਕਰਦੇ ਹਾਂ ਔਰ ਅੱਗ- ਇਹੀ ਕਹਿਣਾ ਚਾਹਾਂਗੇ ਜਨਤਾ ਨੂੰ ਕਿ ਜੀ ਇੱਦਾਂ ਦੇ ਫੰਕਸ਼ਨ ਜਿਹੜੇ ਆ, ਜੇ ਹਫਤਾ ਆਪਾਂ ਇਹ ਦਰਦ ਮਹਿਸੂਸ ਕਰ ਰਹੇ ਹਾਂ ਤੇ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਤੇ ਇੱਦਾਂ ਦੇ ਨਾਚ ਗਾਣੇ ਵਾਲੇ ਸਰਕਾਰੀ ਫੰਕਸ਼ਨ ਬੰਦ ਹੋਣੇ ਚਾਹੀਦੇ ਆ ਵੱਡੇ ਪੱਧਰ ਦੇ ਉੱਤੇ। ਨਹੀਂ ਤਾਂ ਸਿੱਖ ਜਥੇਬੰਦੀਆਂ ਨੂੰ ਖਾਸ ਤੌਰ ਤੇ, ਪੰਜਾਬ ਦੀ ਧਾਰਮਿਕ ਜਥੇਬੰਦੀਆਂ ਨੂੰ ਖਾਸ ਤੌਰ ਤੇ ਬੇਨਤੀ ਕਰਾਂਗਾ ਕਿ ਸੜਕ ਤੇ ਆਣ, ਇਸ ਤਰੀਕੇ ਦਾ ਜਿਹੜਾ ਰੋਲਾ ਰੱਪਾ ਪਾਇਆ ਜਾ ਰਿਹਾ ਇਸ ਹਫਤੇ ਦੇ ਵਿੱਚ, ਜਿਸ 'ਚ ਪੂਰਾ ਪੰਜਾਬ ਦਰਦ 'ਚ ਹੈਗਾ, ਬੰਦ ਕਰਾਈ ਜਾ।
ਠੀਕ।